ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਂਦਾ ਜੀ ਮੁਰਾ ਦਾ। ਘਰੇਲੂ ਪਰਿਵਾਰ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂ। ਨਗ ਦੋ ਜਾਂ ਤਿੰਨ ਹੀ ਰੱਖਦੇ ਬਾਈ ਦੱਸਦਾ, ਪਰ ਹੁੰਦੇ ਚੰਗੇ ਆ। ਇੱਕ ਫੁੱਲ ਵੱਡੇ ਕੱਦ ਕਾਠ ਦੀ ਚੰਗੇ ਦੁੱਧ ਵਾਲੀ ਮੱਝ ਲੈ ਕੇ ਆਂਦੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਨੇਕ ਸਿੰਘ ਜੀ, ਪਿੰਡ ਮਾਣੂਕੇ ਜੀ, ਪੱਤੀ ਸੌ ਪੈਂਦੀ ਜੀ।
ਪਿੰਡ ਜੀ? ਪੱਤੀ ਕਿਹੜੀ ਹੈ ਜੀ? ਠੀਕ ਹੈ ਜੀ, ਆਪਣਾ ਫਿਰਨੀ ਦੇ ਘਰ ਰਹੇ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਨੱਬੇ ਚਾਰ ਸਤਾਰਾਂ ਜੀ ਤਰੇਹਠ ਜ਼ੀਰੋ ਵੀਹ ਜੀ।
ਹਾਂਜੀ, ਠੀਕ ਆ। ਘਰ ਦੀ ਆ ਬਈ ਮੱਝ ਜੀ ਇਹ?
ਹਾਂਜੀ, ਘਰ ਦੀ ਜੀ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਤੀਜਾ ਜੀ।
ਹੁਣ ਤੀਜਾ ਸੂਆ ਸੂਗੀ।
ਹਾਂ, ਸੂ ਰਹੀ ਹੈ ਜੀ। ਹਾਂਜੀ।
ਸਮਾਂ ਕਿੰਨਾ ਲੈ ਜੂ ਵੀਰੇ?
ਸਮਾਂ ਹਜੇ ਦੋ ਤਿੰਨ ਰਹਿੰਦੇ ਆ ਜੀ ਇਹਦੇ।
ਡੇਟ ਮੁਤਾਬਕ ਪਏ ਆ, ਜਾਣੀ ਉੱਤੇ ਲੈ ਜੇ ਵੱਖਰੀ ਗੱਲ ਆ।
ਹਾਂਜੀ, ਗਿਆਰਾਂ ਬਾਰਾਂ ਤਰੀਕ ਨੂੰ ਦਿਨ ਪੂਰੇ ਜੀ ਇਹਦੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਇਹਨਾਂ ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ?
ਪਿਛਲੇ ਸੂਏ ਦਾ ਰਿਕਾਰਡ ਜੀ ਇਹਦਾ ਕੰਡੇ ਵਾਲਾ ਅਠਾਰਾਂ ਲੀਟਰ ਚ ਹੈ ਜੀ।
ਚਵਾਈ ਕੀਤੀ ਵੀ ਆ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ, ਭਾਰ ਪਿੱਛੇ ਦੀ ਵੀ ਗਾਰੰਟੀ ਆ।
ਹਾਂ ਹਾਂ ਜੀ, ਫੁੱਲ ਗਾਰੰਟੀ ਜੀ। ਬਿਲਕੁਲ ਜੀ, ਬਿਲਕੁਲ ਜੀ, ਹਾਂਜੀ। ਹਰ ਤਰ੍ਹਾਂ ਦੀ ਜੀ।
ਠੀਕ ਹੈ, ਧੂਰ ਕੇ ਧੂਰ ਕੇ ਦਿਖਾ ਦਿਓ ਵੀਰੇ। ਫੁੱਲ ਹੀ ਵੀਰੇ ਵੱਡਾ ਕੱਦ ਕਾਠ ਆ ਜਾਂਦਾ। ਤੁਸੀਂ ਮੰਨ ਕੇ ਚੱਲੋ ਬਈ ਪੰਜ ਤੋਂ ਪਲੱਸ, ਪੰਜ ਸਾਢੇ ਪੰਜ ਫੁੱਟ ਦੇ ਆਸ-ਪਾਸ ਕੱਦ ਹੋਊ, ਵੱਡੀ ਆ ਜਾਂਦੀ ਫੁੱਲ ਡਬਲ। ਹਾਈਟ ਵੀ ਚੰਗੀ ਹੈ ਤੇ ਵੇਲ ਬਹੁਤ ਜ਼ਿਆਦਾ ਵੀਰੇ। ਪਿਛਲੇ ਸੂਏ ਦਾ ਇਹਦਾ ਅਠਾਰਾਂ ਕਿਲੋ ਦਾ ਰਿਕਾਰਡ ਆ। ਜੇ ਐਡੀ ਵਜਨ ਵਾਲੀ ਬਰੀਡ ਵਾਲੀ ਮੱਝ ਨੇ ਨਾ ਦਿੱਤਾ, ਫਿਰ ਵੀਰੇ ਦੇਣਾ ਵੀ ਕਿਹਨੇ ਆ। ਫੁੱਲ ਚੌੜਾ ਪਿੱਠ ਪੂੜਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਵੀ ਮੰਜਾ ਡਹਿੰਦਾ ਉੱਤੇ ਮੱਝ ਦੇ, ਉਹ ਚੀਜ਼ ਆ। ਤੇ ਹਜੇ ਡੇਟ ਮੁਤਾਬਕ ਦੋ ਤਿੰਨ ਦਿਨ ਪਏ ਆ। ਬਾਕੀ ਕਰਮ ਵਾਲਾ ਪਸ਼ੂ ਸੌਖਾ ਵੀਰੇ, ਵੱਧ ਵੀ ਲਿਜਾ ਸਕਦਾ ਦੋ ਚਾਰ ਦਿਨ, ਲੰਮਾ ਹੀ ਲੈ ਜਾਓ ਜੀ, ਤੇ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦਾ। ਤਿਆਰੀ ਬਹੁਤ ਸੋਹਣੀ ਕੀਤੀ ਆ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾਉਂਗਾ। ਪਿੱਠ ਪੂੜੇ ਦੀ ਚੜਾਈ ਚੈੱਕ ਕਰ ਲਓ, ਲਗਭਗ ਢਾਈ ਤਿੰਨ ਫੁੱਟ ਵਾਂਗੂ ਚੌੜੀ ਆ ਤੇ ਰੇਲ ਗੱਡੀ ਜਿੱਡੀ ਵੀਰੇ ਲੰਮੀ ਆ। ਐਤਕੀ ਯਾਰ ਦੁੱਧ ਮੋੜ ਲਿਓ ਜੀ, ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਇੱਥੇ ਬੰਨ ਲਿਓ ਜੀ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਦੇ ਭੂਰਾ ਵੀ ਨਹੀਂ। ਤੁਸੀਂ ਢਿੱਲ ਚੈੱਕ ਕਰ ਸਕਦੇ ਹੋ ਵੀਰੇ ਹਵਾਨੇ 'ਚ। ਆਹ ਸਾਰੀ ਢਿੱਲ ਜਿਹੜੀ ਤੁਹਾਨੂੰ ਦਿਖ ਰਹੀ ਹੈ, ਇਹ ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਬਾਕੀ ਵੀਰੇ ਸੰਭੀ ਪਲੀ ਆ, ਕਿਉਂਕਿ ਨਗ ਬਾਈ ਕੋਲ ਘੱਟ ਹੁੰਦੇ ਆ ਤੇ ਬਾਈ ਕਹਿੰਦਾ ਆਪਾਂ ਸੇਵਾ ਇਹਨਾਂ ਦੀ ਫੁੱਲ ਹੀ ਕਰੀਦੀ ਆ। ਬੈਕ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਲਓ, ਸੋਹਣਾ ਹਵਾਨਾ, ਢਿੱਲ ਬਹੁਤ ਪਈ ਆ ਬਾਈ ਹਜੇ ਹਵਾਨੇ 'ਚ। ਤੁਸੀਂ ਜਿੱਦੇ ਜਮਾ ਤਿਆਰ ਹੋਇਆ ਪਸ਼ੂ ਵੀਰੇ, ਉਹਦੇ ਆ ਸਾਰੀਆਂ ਬਲ ਢਿੱਲਾਂ ਕੱਢੀਆਂ ਹੋਣਗੀਆਂ ਤੇ ਵੱਡਾ ਤੇ ਸ਼ਾਨਦਾਰ ਹਵਾਨਾ ਤਿਆਰ ਕੀਤਾ ਹੋਊਗਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਕਿੰਨੇ ਲੈਣੀ ਹੈ ਜੀ?
ਸਰ ਜੀ, ਇਹਦੇ ਆਪਾਂ ਇੱਕ ਪਚਾਸੀ ਲੈਣੇ।
ਇੱਕ ਪਚਾਸੀ ਲੈਣਾ ਹੀ ਆ।
ਹਾਂਜੀ।
ਮੁੱਲ ਕਰਾਉਣ ਨੂੰ ਭਲਾ ਦੋ ਕਰਾ ਲਓ, ਸਵਾ।
ਹਾਂਜੀ, ਜਿੰਨਾ ਮਰਜ਼ੀ ਕਰਾ ਲਓ ਜੀ। ਹਾਂਜੀ ਹਾਂਜੀ।
ਠੀਕ ਆ, ਯਾਨੀ ਕੱਲਿਆ ਉਹ ਚੋਂ ਮਾਣ ਤਾਣ ਹੋਊਗਾ, ਕੋਈ ਆਏ ਨੀ ਗਾ ਬਈ ਸੌਦੇਬਾਜ਼ੀ ਵਾਲੀ ਗੱਲ ਨਹੀਂ।
ਹਾਂ, ਮਾਂ ਤਾਂ ਨਹੀਂ ਜੀ। ਹਾਂਜੀ। ਨਾ ਜੀ ਹਾਂ, ਬਹੁਤਾ ਫਰਕ ਜੀ। ਨਾ ਜੀ ਨਾ, ਉਹ ਨਹੀਂ ਗਾ ਜੀ।
ਠੀਕ ਆ, ਬਾਈ ਕਹਿੰਦਾ ਜੇ ਮੁੱਲ ਕਰਾਉਣਾ ਤਾਂ ਤੁਸੀਂ ਜਿੰਨਾ ਮਰਜ਼ੀ ਕਰਾ ਸਕਦੇ ਹੋ, ਦੋ ਕਰਾ ਲਓ, ਸਵਾ ਦੋ ਕਰਾ ਲਓ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਲੈਣਾ ਹੀ ਆ। ਜਾਇਜ਼ ਡਿਮਾਂਡ ਆ, ਉਹ ਵੀ ਕੱਚੀ ਕੱਚੀ ਵੀਰੇ। ਤੁਹਾਨੂੰ ਵੀ ਪਤਾ ਜਿੱਦੇ ਕਰਮ ਵਾਲੀ ਤਿਆਰ ਹੋ ਗਈ, ਐਡੀ ਮੱਝ ਕਿਤੇ ਹੀ ਮੱਥੇ ਲੱਗਦੀ ਆ। ਫੁੱਲ ਹੀ ਵੱਡਾ ਢਾਂਚਾ ਵੀਰੇ, ਫੁੱਲ ਹੀ ਸੋਹਣਾ ਬੋਡੀ ਸਟਰਕਚਰ, ਬਾਕੀ ਸੰਭੀ ਪਲੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।